ਜਿਹੜੀ ਮਹੱਤਵਪੂਰਨ ਜਾਣਕਾਰੀ ਆ ਉਹਦੇ ਨੂੰ ਅਸੀਂ ਸ਼ੇਅਰ ਕਰਨ ਲਈ ਪ੍ਰੈਸ ਵਾਰਤਾ ਰੱਖੀ ਸੀ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਮੈਂ ਇੱਥੇ ਜਿਸ ਸ਼ਖਸ ਦਾ ਨਾਮ ਕਿਉਂਕਿ ਜੁਵਨਾਈਲ ਜਸਟਿਸ ਕਰਕੇ ਉਹਦਾ ਕਲਪਨਿਕ ਨਾਮ ਲੈ ਰਿਹਾ ਉਹਦਾ ਅਸਲ ਨਾਮ ਨਹੀਂ ਹੈ ਇੱਕ ਸੰਜੀਵ ਕੁਮਾਰ ਨਾਂ ਦੇ ਲੜਕੇ ਨੂੰ ਅਸੀਂ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਕਿ ਉਹ ਜਿਹੜਾ ਹੈਗਾ ਆ ਉਹ ਐਸਵੇਲੇ ਪਾਕਿਸਤਾਨ ਦੇ ਵਿੱਚ ਬੈਠੇ ਹੋਈ ਜਿਹੜੀ ਉਹਨਾਂ ਦੀ ਏਜੰਸੀ ਹੈਗੀ ਆ ਉਹਦੇ ਫਰੰਟਲ ਜਿਹੜੇ ਹੈਗੇ ਆ ਆਰਗੇਨਾਈਜੇਸ਼ਨਸ ਹੈਗੇ ਨੇ ਟੈਰਰ ਆਰਗੇਨਾਈਜੇਸ਼ਨ ਉਹਨਾਂ ਨਾਲ ਸਿੱਧੇ ਤੌਰ ਤੇ ਸੰਪਰਕ ਵਿੱਚ ਹੈ ਔਰ ਉਹਨਾਂ ਨੂੰ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਕਿ ਸਿਕਿਉਰਿਟੀ ਦੇ ਨਾਲ ਕਨਸਰਨ ਆ ਸਾਡੇ ਦੇਸ਼ ਦੀ ਸੁਰੱਖਿਆ ਨਾਲ ਕਨਸਰਨ ਹੈਗੀਆਂ ਉਹਨਾਂ ਦੀ ਮਹੱਤਵਪੂਰਨ ਜਾਣਕਾਰੀ ਦਾ ਆਦਾਨ-ਪ੍ਰਦਾਨ ਉਹ ਇਹ ਕਰ ਰਿਹਾ ਔਰ ਅਕ੍ਰਾਸ ਦੀ ਬਾਰਡਰ ਜਿਹੜੇ ਹੈਗੇ ਆ ਉੱਥੇ ਦੇ ਜਿਹੜੇ ਹੈਗੇ ਆ ਮਿਲਟਰੀ ਦੇ ਆਫੀਸਰਸ ਤੇ ਅ ਜੈਂਸੀਸ ਦੇ ਜਿਹੜੇ ਹੈਗੇ ਆ ਆਈਐਸਆਈ ਏਜੰਸੀ ਦੇ ਹੈਗੇ ਹੋਰ ਹੈਗੇ ਆ ਮੈਂ ਉਹਨਾਂ ਦੇ ਆਫੀਸਰਸ ਹੈਗੇ ਆ ਜਾਂ ਉਹਨਾਂ ਦੀਆਂ ਫਰੰਟਲ ਆਰਗਨਾਈਜੇਸ਼ਨ ਜਿਹੜੀਆਂ ਟੈਰਰ ਮੋਡਿਊਲ ਚਲਾਉਂਦੀਆਂ ਹੈਗੀਆਂ ਉਹਨਾਂ ਨਾਲ ਇਹ ਜਿਹੜਾ ਇਨਟੱਚ ਹੈਚ ਹੈਗਾ ਸੋ ਇਸ ਸੂਚਨਾ ਦੇ ਆਧਾਰ ਤੇ ਅੱਜ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ ਜਦੋਂ ਉਸ ਦੀ ਕਾਇਦੇ ਮੁਤਾਬਕ ਜਿਹੜੀ ਹੈਗੀ ਆ ਉਹ ਅਸੀਂ ਪੁੱਛਗਿੱਛ ਕੀਤੀ ਆ ਕੁਸ਼ਕਿਸ਼ ਕਰਨ ਦੇ ਦੌਰਾਨ ਔਰ ਉਹਦੇ ਕੋਲ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਆ ਉਹ ਸਾਡੇ ਵਾਸਤੇ ਵੀ ਚੁਕਾ ਦੇਣ ਵਾਲੇ ਸੀਗੇ ਔਰ ਇਹ ਜਿਹੜਾ ਬੱਚਾ ਇਹਦੀ ਉਮਰ 15 ਸਾਲ ਆ ਇਹ ਇਹ ਪਾਕਿਸਤਾਨ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਉਹ ਅਜਿਹੀ ਯੰਗ ਏਜ ਦੇ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਉਹ ਆਪਣੇ ਸੋਸ਼ਲ ਮੀਡੀਆ ਮੀਡੀਆ ਪਲੈਟਫਾਰਮ ਤੇ ਲਿਆ ਕੇ ਜਿਹੜਾ ਕਿ ਇਹ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਉਸ ਕਿਸ ਕਿਸ ਮੀਡੀਆ ਪਲੈਟਫਾਰਮ ਤੇ ਜਾ ਰਹੇ ਉਸ ਮੀਡੀਆ ਪਲੈਟਫਾਰਮ ਤੇ ਲਿਆ ਕੇ ਪਹਿਲਾਂ ਤਾਂ ਉਹਨਾਂ ਨਾਲ ਚੈਟ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਬੜੀਆਂ ਲੁਕਰੇਟਿਵ ਆਫਰਸ ਜਿਵੇਂ ਕਿ ਹਥਿਆਰ ਚਲਾਉਣਾ ਹਥਿਆਰ ਨੂੰ ਹੈਂਡਲ ਕਰਨਾ ਹਥਿਆਰਾਂ ਦੀ ਸਪਲਾਈ ਦੇਣਾ ਔਰ ਹੋਰ ਕਈ ਤਰ੍ਹਾਂ ਦੇ ਲਾਲਚ ਜੋ ਕਿ ਬੱਚਿਆਂ ਨੂੰ ਅਟਰੈਕਟ ਕਰ ਸਕਦੇ ਐ ਇਸ ਪੁੱਠੇ ਕਮਾਉਣ ਵਾਸਤੇ ਉਹਨਾਂ ਦੇ ਟਰੈਪ ਵਿੱਚ ਫਸਾਉਂਦੇ ਆ ਔਰ ਇਹ ਜਾਣਕਾਰੀ ਵੀ ਉਹਨਾਂ ਕੋਲ ਬੱਚਿਆਂ ਕੋਲ ਲੈ ਲਈ ਜਾਂਦੀ ਆ ਕਿ ਉਹ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਰਿਹਾ ਇਸ ਬੱਚੇ ਦੇ ਦੇ ਵਾਸਤੇ ਇੱਕ ਫੈਮਿਲੀ ਬੈਕਗ੍ਰਾਉਂਡ ਐ ਕਿ ਇਹਦੇ ਫਾਦਰ ਦੀ ਡੈਥ ਹੋ ਚੁੱਕੀ ਆ ਔਰ 1.5 ਸਾਲ ਪਹਿਲਾਂ ਡੈਥ ਹੋਈ ਸੀ ਤੋਂ ਔਰ ਇਹਨੂੰ ਸ਼ੱਕ ਸੀਗਾ ਕਿ ਸ਼ਾਇਦ ਮੇਰੇ ਫਾਦਰ ਦਾ ਮਰਡਰ ਹੋਇਆ ਜਿਹੜਾ ਕਿ ਜੇ ਐਂਡ ਕੇ ਦੇ ਵਿੱਚ ਸਥਿਤ ਹੈ ਦਾ ਆਪਣਾ ਰਹਿਸ਼ੀ ਜ਼ਿਲ੍ਹਾ ਜਿਹੜਾ ਜੇ ਐਂਡ ਕੇ ਚ ਪਰ ਸਾਡੀ ਜਿਹੜੀ ਅਸੀਂ ਮਜਬੀਦ ਪੁਛਗਿਸ਼ ਕੀਤੀ ਆ ਅਸੀਂ ਤਫਤੀਸ਼ ਕੀਤੀ ਉਹ ਤੋਂ ਇਹ ਪਾਇਆ ਨਹੀਂ ਗਿਆ ਕਿ ਉਹਨਾਂ ਦਾ ਮਰਡਰ ਹੋਇਆ ਸੀ ਪਰ ਬੱਚੇ ਦੀ ਮਾਨਸਿਕਤਾ ਉੱਤੇ ਅਸਰ ਕਰ ਗਿਆ ਕਿ ਮੇਰੇ ਫਾਦਰ ਦਾ ਮਰਡਰ ਹੋਇਆ ਉਸ ਡੈਸਪਰੇਸ਼ਨ ਨੂੰ ਲੈ ਕੇ ਅਲੱਗ-ਅਲੱਗ ਪਲੈਟਫਾਰਮਸ ਦੇ ਉੱਤੇ ਜਿਹੜਾ ਹੈਗਾ ਆ ਇਹਨੇ ਜਾਣ ਦੀ ਕੋਸ਼ਿਸ਼ ਕੀਤੀ ਉਸ ਕੋਸ਼ਿਸ਼ ਦੌਰਾਨ ਇਹ ਜਿਹੜੇ ਹੈਗੇ ਆ ਇਹ ਜਿਹੜੀਆਂ ਪਾਕਿਸਤਾਨੀ ਏਜੰਸੀਜ਼ ਆ ਉਹਨਾਂ ਦੇ ਫਰੰਟਲ ਫੇਸਿਸ ਹੈਗੇ ਆ ਉਹਨਾਂ ਦੇ ਟਰੈਪ ਦੇ ਵਿੱਚ ਫਸ ਗਿਆ ਇਸ ਦਾ ਕਿਸ ਰਿਲੀਜੀਅਨ ਤੋਂ ਬਿਲੋਂਗ ਕਰਦਾ ਜਾਣਕਾਰੀ ਇਹ Hindu religion ਨੂੰ ਬਿਲੋਂਗ ਕਰਦਾ ਜੀ ਠੀਕ ਹਾਂਜੀ ਅ ਇਸ ਇਸ ਤੋਂ ਲਾਵਾ ਜਿਹੜਾ ਇੰਨੇ ਮੋਬਾਈਲ ਫੋਨ ਜਿਹੜਾ ਇਹਦੇ ਕੋਲ ਸੀਗਾ ਉਹ ਮੋਬਾਈਲ ਫੋਨ ਹਾਲਾਂਕਿ ਆਪ بڑا ਐ ਸਮਾਰਟਰ ਟੈਕ ਉਸ ਟੈਕ ਸੇ ਵੀ ਆ ਔਰ ਇਹਦੇ ਮੋਬਾਈਲ ਫੋਨ ਨੂੰ ਅ ਉੱਧਰ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਬੈਠੀਆਂ ਉਹਨਾਂ ਨੇ ਇਹਦੇ ਫੋਨ ਨੂੰ ਵੀ ਇਹਨੂੰ ਇਹਦੀ ਜਿਹੜੀ ਹੈਗੀ ਆ ਸਾਰੇ ਦੀ ਸਾਰੀ ਇਨਫੋਰਮੇਸ਼ਨ ਇਹਦੇ ਫੋਨ ਤੋਂ ਡਾਇਰੈਕਟ ਜਿਹੜੀ ਹੈਗੀ ਆ ਥਰੂ ਕਲੋਨਿੰਗ ਜਿਹੜੀ ਹੈਗੀ ਆ ਉਹ ਲੈਣੀ ਸ਼ੁਰੂ ਕਰ ਦਿੱਤੀ ਸੀ ਔਰ ਇਹਨੇ ਮਹੱਤਵਪੂਰਨ ਲੋਕੇਸ਼ਨਸ ਦੀਆਂ ਕੁਝ ਵੀਡੀਓਗ੍ਰਾਫੀ ਜਿਹੜੀਆਂ ਕਰਕੇ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹਦੀ ਉਹਦੀ ਇਨਫੋਰਮੇਸ਼ਨ ਇਹਨੇ ਜਿਹੜੀ ਹੈਗੀ ਆ ਉਹ ਲੈ ਰੱਖੀ ਸੀਗੀ ਔਰ ਪੋਸੀਬਲੀ ਕਿਉਂਕਿ ਇਹਦਾ ਫੋਨ ਜੇਕਰ ਹੈਕ ਹੋਇਆ ਤਾਂ ਉਹ ਲਾਈਵ ਵੀ ਜਾ ਸਕਦਾ ਹੈਗਾ ਸੋ ਇਹ ਸਾਰੀਆਂ ਗੱਲਾਂ ਔਰ ਉੱਥੇ ਫਿਰ ਅਲੱਗ-ਅਲੱਗ ਜਿਹੜੇ ਹੈਗੇ ਆ ਗੈਂਗਸਟਰ ਕਮ ਪਾਕਿਸਤਾਨ ਦੇ ਵਿੱਚ ਵੀ ਗੈਂਗਸਟਰ ਕਮ ਟਰੋਰ ਜਿਹੜਾ ਮਾਡਿਊਲ ਚਲਾਉਂਦੇ ਆ ਟਰੋਰ ਐਂਗਲ ਤੋਂ ਜਿਹੜੇ ਮਸ਼ਹੂਰ ਵਿਅਕਤੀ ਨੇ ਉਹਨਾਂ ਨਾਲ ਵੀ ਇਹ ਜਿਹੜਾ ਹੈਗਾ ਆ ਇਨ ਟੱਚ ਹੋ ਗਿਆ ਸੀਗਾ ਕਿਉਂਕਿ ਗਾਂ ਤੋਂ ਗਾਂ ਗਾਂ ਤੋਂ ਗਾਂ ਗੇ ਤੋਂ ਗੇ ਗੱਲਾਂ ਕਰਨੀਆਂ ਫਿਰ ਉਹਨਾਂ ਦੇ ਵਿੱਚ ਵੜਨਾ ਉਹਨਾਂ ਨੂੰ ਤਾਂ ਅਜਿਹੇ ਬੱਚੇ ਜਿਹੜੇ ਹੈਗੇ ਆ ਜਾਂ ਇਸ ਤਰ੍ਹਾਂ ਦਾ ਯੰਗ ਲੋਟ ਜਿਹੜਾ ਹੈਗਾ ਉਹ ਚਾਹੀਦਾ ਕਿ ਜਿਹੜਾ ਕਿ ਉਹਨਾਂ ਦੀ ਗੱਲਾਂ ਦੇ ਵਿੱਚ ਚੁਪੜੀ ਗੱਲਾਂ ਦੇ ਵਿੱਚ ਆ ਜਾਵੇ ਸੋ ਅਸੀਂ ਸਮਝਦੇ ਹਾਂ ਕਿ ਸਾਡੀ ਤੇ ਇਸ ਬੱਚੇ ਦੀ ਵੀ ਖੁਸ਼ਕਿਸਮਤੀ ਆ ਕਿ ਸਾਨੂੰ ਸਮੇਂ ਸਿਰ ਸੂਚਨਾ ਮਿਲ ਗਈ ਔਰ ਇਸ ਬੱਚੇ ਨੂੰ ਅਸੀਂ ਕਾਬੂ ਕੀਤਾ ਹਾਲਾਂਕਿ ਉਹਦੇ ਖਿਲਾਫ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ ਪਰ ਅਸੀਂ ਚਾਹਾਂਗੇ ਕਿ ਅਜਿਹੇ ਬੱਚਿਆਂ ਦੀ شناخت ਕਰਕੇ ਇਹਨਾਂ ਨੂੰ ਮੁਖਤਾਰਾ ਵਿੱਚ ਲੈ ਕੇ ਆਈਏ ਕਿੰਨੇ ਦਿਨ ਤੋਂ ਫਾਰਮ ਨਹੀਂ ਲੈ ਲੱਗ ਰਿਹਾ ਮੁਖਤਾਰਾ ਵਿੱਚ ਲੈ ਕੇ ਆਈਏ ਔਰ ਇਸ ਤੋਂ ਇਲਾਵਾ ਜਦੋਂ ਇਸ ਦੀ ਪੁੱਛਗਿਛ ਕੀਤੀ ਗਈ ਆ ਇਹਦਾ ਸਾਰਾ ਖੰਘਾਲਿਆ ਗਿਆ ਸਿਸਟਮ ਨੂੰ ਜਿਹੜਾ ਕਿ ਇਹਦੀ ਨੈਟਵਰਕਿੰਗ ਨੂੰ ਖੰਘਾਲਿਆ ਗਿਆ ਉਹਦੇ ਵਿੱਚ ਬਾਰਡਰ ਏਰੀਏ ਦੇ ਜਿਹੜੇ ਹੈਗੇ ਆ ਕੁਝ ਉਹਨਾਂ ਕੋਲ ਹਜੇ ਉਹਨਾਂ ਦੀ ਸੀ ਉਹਨਾਂ ਨੂੰ ਫਿਜ਼ੀਕਲੀ ਨਹੀਂ ਵੇਖਿਆ ਪਰ ਸਾਨੂੰ ਲੱਗਦਾ ਕਿ ਉਹ ਵੀ ਯੰਗ ਉਮਰ ਦੇ ਜਿਹੜੇ ਹੈਗੇ ਆ ਲੜਕੇ ਆ ਜਿਹੜੇ ਇਹਦੇ ਨਾਲ ਇੱਕ ਚੇਨ ਰਿਐਕਸ਼ਨ ਦੇ ਵਿੱਚ ਹੈਗੇ ਆ ਜਿਹੜੇ ਕਿ ਉਹ ਵੀ ਇਸ ਤਰ੍ਹਾਂ ਦੀ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਉਤਸੁਕ ਹੈਗੇ ਆ ਔਰ ਜਾਂ ਇਹ ਕਹਿ ਲਓ ਕਿ ਉਹ ਆਲਰੇਡੀ ਜਿਸ ਤਰ੍ਹਾਂ ਇਹ ਫਸਿਆ ਹੋਇਆ ਉਸ ਤਰ੍ਹਾਂ ਉਹ ਵੀ ਫਸੇ ਹੋਏ ਆ ਇਹਦੇ ਬਾਰੇ ਸਾਰੀ ਅਸੀਂ ਜਾਣਕਾਰੀ ਸਬੰਧਤ ਸਾਡੇ ਉੱਚ ਅਧਿਕਾਰੀਆਂ ਨੂੰ ਤੇ ਬਾਕੀ ਜਿਹੜੇ ਹੈਗੇ ਪੂਰੇ ਜਿੱਥੇ-ਜਿੱਥੇ ਵੀ ਸਾਨੂੰ ਪਤਾ ਲੱਗਿਆ ਸੀਗਾ ਉਹਨਾਂ ਡਿਸਟ੍ਰਿਕਟ ਦੇ ਜ਼ਿਲ੍ਹਾ ਮੁਖੀਆਂ ਨੂੰ ਅਸੀਂ ਪ੍ਰਦਾਨ ਕਰ ਦਿੱਤੀ ਹੈ ਉਹਨਾਂ ਤੇ ਕੰਮ ਚੱਲ ਰਿਹਾ ਸਰ ਕਿੰਨੀ ਦੇਰ ਤੋਂ ਇਹ ਟੱਚ ਦੇ ਵਿੱਚ ਸੀ تقريبا 1 ਸਾਲ ਤੋਂ ਇਹ ਜਿਹੜਾ ਹੈਗਾ ਇਹ ਇਨ ਟੱਚ ਸੀਗਾ ਸਰ ਉਮਰ ਕਿੰਨੀ ਦਸੀ ਸਰ 15 ਸਾਲ ਦੀ ਉਮਰ ਹੈ ਇਹਦੀ ਉਮਰ 15 ਸਾਲ ਹੈ ਤੇ ਇਹ 9ਵੀਂ ਵਿੱਚ ਦਾਖਲ ਹੋਇਆ ਸੀ 14 ਇਹ ਦੇ ਐਕਚੁਅਲੀ ਪੂਰੇ ਹੋਏ 15ਵਾਂ ਲੱਗਿਆ ਇਹਨੂੰ ਸੋ ਉਮਰ ਬਹੁਤ ਛੋਟੀ ਆ ਪਰ ਜਿਸ ਤਰ੍ਹਾਂ ਇਹ ਦਾਖਲ ਹੋਇਆ ਹੈ ਸਿਸਟਮ ਦੇ ਵਿੱਚ ਜੇਕਰ ਇਹ ਖੁਦਾ ਨਾ ਖਾਸਤਾ ਸਾਡੇ ਹੱਥ ਨਾ ਆਉਂਦਾ ਜਾਂ ਸਾਨੂੰ ਸੂਚਨਾਵਾਂ ਨਾ ਪ੍ਰਦਾਨ ਪ੍ਰਦਾਨ ਹੁੰਦੀਆਂ ਤੇ ਇਹ ਜਿਸ ਤਰੀਕੇ ਨਾਲ ਇਹਦੀ ਤਿਆਰੀ ਚੱਲ ਰਹੀ ਸੀਗੀ ਅੱਗੇ ਤੋਂ ਅੱਗੇ ਤੇ ਇਹ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦਾ ਸਰ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਕਿਉਂਕਿ ਅੱਜਕੱਲ ਬੱਚੇ ਜਿਹੜੇ ਮੋਬਾਈਲ ਤੇ ਜ਼ਿਆਦਾ ਆਪਣਾ ਟਾਈਮ ਬਿਤਾਉਂਦੇ ਨੇ ਦੇਖੋ ਸਾਡੀ ਸਾਰੇ ਪੇਰੈਂਟਸ ਨੂੰ इवन ਟੀਚਰਸ ਨੂੰ ਵੀ ਸਾਡੀ ਸਾਡੀ ਸਲਾਹ ਹੈਗੀ ਆ ਕਿ ਆਪਣੇ ਬੱਚਿਆਂ ਦਾ ਖਾਸ ਵਿਸ਼ੇਸ਼ ਧਿਆਨ ਲੱਖੋ ਉਹਨਾਂ ਨਾਲ ਦੋਸਤਾਨਾ ਮਾਹੌਲ ਵਿੱਚ ਰਭੋ ਇਸ ਕੇਸ ਵਿੱਚ ਦੇਖਿਆ ਕਿ ਇਹਦੇ ਨਾਲ ਪੇਰ ਇੱਕ ਇਹਦੇ ਫਾਦਰ ਦੀ ਡੱਤ ਤੋਂ ਬਾਅਦ ਸ਼ਾਇਦ ਬਾਕੀ ਜਿਹੜੇ ਘਰ ਦੇ ਹੈਗੇ ਆ ਵੱਡੇ ਬਜ਼ੁਰਗ ਆ ਜਾਂ ਇਹਦੇ ਨਜ਼ਦੀਕੀ ਜਿਹੜੇ ਸਿਗੇ ਉਹਦਾ ਨਾ ਦੋਸਤਾਨਾ ਮਾਹੌਲ ਚ ਨਹੀਂ ਰਹਿ ਔਰ ਇਹਦੇ ਵਿੱਚ ਕੀ ਐਕਟੀਵਿਟੀਜ਼ ਕਰ ਰਿਆ ਸੀ ਮੋਬਾਈਲ ਫੋਨ ਦੇ ਉੱਤੇ ਤੇ ਰਾਤਾਂ ਨੂੰ ਜਾ ਕੇ ਕਿੱਥੇ ਜਾਂਦਾ ਸੀਗਾ ਕੀ ਕੀ ਵੀਡੀਓਗ੍ਰਾਫੀ ਕਰਦਾ ਸੀਗਾ ਕਿੱਦਾਂ ਦੇ ਸੋਸ਼ਲ ਮੀਡੀਆ ਪਲੈਟਫਾਰਮ ਦੇ ਉੱਤੇ ਗਿਆ ਹੋਇਆ ਸਿਗਾ ਇਹਦੇ ਬਾਰੇ ਜਾਣਕਾਰੀ ਪੇਰੈਂਟਸ ਨੂੰ ਜ਼ਰੂਰ ਹੋਣੀ ਚਾਹੀਦੀ ਐਟ ਲੀਸਟ ਜਦੋਂ ਤੱਕ ਤੁਹਾਡਾ ਬੱਚਾ 18 ਸਾਲ ਦਾ ਪੂਰਾ ਨਹੀਂ ਹੁੰਦਾ ਮੇਰੀ ਤਾਂ ਇਹ ਡਵਾਈਸ ਆ ਕਿ ਬੱਚੇ ਦੇ ਜਿਹੜੇ ਦਿੱਤੇ ਹੋਏ ਮੋਬਾਈਲ ਫੋਨ ਅਨੈਸੈਸਰੀ ਬੱਚਿਆਂ ਨੂੰ ਮੋਬਾਈਲ ਫੋਨ ਨਾਲ ਲੈ ਕੇ ਦਿਓ ਜੇਕਰ ਬਹੁਤ ਜ਼ਰੂਰਤ ਹੈ ਪੜ੍ਹਾਈ ਵਾਸਤੇ ਚਾਹੀਦਾ ਹਾਂ ਉਹਨੇ ਟਾਈਮ ਟੂ ਟਾਈਮ ਲੈ ਕੇ ਦਿਓ ਹਰ ਵੇਲੇ ਬੱਚੇ ਕੋਲ ਮੋਬਾਈਲ ਫੜੀ ਫਰਖਣਾ ਔਰ ਜਿਹੜਾ ਉਸ ਤੋਂ ਉਹਦੀ ਉਹਦੀ ਦੁਰਵਰਤੋਂ ਇਹ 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 ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਂਦੀ ਆ ਤੇ ਜੇਕਰ ਜ਼ਰੂਰਤ ਹੈ ਬੱਚੇ ਨੂੰ ਲੈ ਕੇ ਦਿਓ ਜੇਕਰ ਨਹੀਂ ਜ਼ਰੂਰਤ ਹੈਗੇ ਤਾਂ ਨਾ ਲੈ ਕੇ ਦਿਓ ਜੇਕਰ ਤੁਸੀਂ ਸਮਝਦੇ ਜ਼ਰੂਰਤ ਹੈ ਬੱਚਾ ਦੇਖ ਰਿਹਾ ਤੇ ਪੇਰੈਂਟਸ ਜਿਹੜਾ ਉਹਦਾ ਪੇਰੈਂਟਲ ਕੰਟਰੋਲ ਕਰਨ ਮੋਬਾਈਲ ਫੋਨ ਦੇ ਉੱਤੇ ਉਹਦਾ ਸੋਸ਼ਲ ਮੀਡੀਆ ਨੈਟਵਰਕਿੰਗ ਕੰਟਰੋਲ ਕਰਨ ਇਹਦੇ ਵਿੱਚ ਕੋਈ ਬਹੁਤੀ ਜ਼ਿਆਦਾ ਇਹ ਨਹੀਂ ਹੈਗੀ ਕਿ ਬੱਚੇ ਦੀ ਆਜ਼ਾਦੀ ਤੇ ਕੋਈ ਖਤਰਾ ਹੈ ਬੱਚੇ ਦੀ ਆਜ਼ਾਦੀ ਤੇ ਕੋਈ ਖਤਰਾ ਨਹੀਂ ਜੇਕਰ ਬੱਚੇ ਸਾਡੇ ਵਿਗੜ ਜਾਣਗੇ ਤੇ ਕੱਲ ਨੂੰ ਫਿਰ ਇਹ ਜਿਹੇ ਜਿਹੇ ਇੰਜ਼ਾਮ ਜਿਹੜੇ ਹੈਗੇ ਤੁਹਾਨੂੰ ਦੇਖਣੇ ਪੈਣਗੇ ਸਿਰਫ ਜਿਹੜਾ ਹੈਗਾ ਉਹ ਲੱਗਿਆ ਹੈਗਾ ਕਿਉਂਕਿ ਇਹਨੇ ਭਾਰਤ ਦੀ ਜਿਹੜੀ ਹੈਗੀ ਆ ਸਾਡੀ ਸੁਰੱਖਿਆ ਦੀਆਂ ਜਣੀਆਂ ਹੈਗੀਆਂ ਸੁਚਨਾਵਾਂ ਦਾ ਆਦਾਨ-ਪ੍ਰਦਾਨ